ਗੇਟ 5, 6।
ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab TV Prime. ਸ਼੍ਰੀ anandpursahib ਦੇ ਖੇਤਰ ਦੇ ਪਿੰਡ ਝੱਜ ਦੇ ਭਾਰਤੀ ਫੌਜ ਦੇ ਵਿੱਚ ਲਾਂਸ ਨਾਇਕ ਦੇ ਅਹੁਦੇ ਉੱਤੇ ਤੈਨਾਤ ਇੱਕ 29 ਸਾਲਾ ਸੈਨਿਕ ਬਲਜੀਤ ਸਿੰਘ ਉਸ ਸਮੇਂ ਸ਼ਹਾਦਤ ਦਾ ਜਾਮ ਪੀ ਗਿਆ, ਜਦੋਂ ਦੁਸ਼ਮਣਾਂ ਦਾ ਸਾਹਮਣਾ ਕਰਦੇ ਸਮੇਂ ਫੌਜ ਦੀ ਆਰਮਦਾ ਗੱਡੀ ਗਹਿਰੀ ਖਾਈ ਦੇ ਵਿੱਚ ਡਿੱਗ ਗਈ। ਇਸ ਗੱਡੀ ਦੇ ਵਿੱਚ ਸਵਾਰ ਹੋਰ ਚਾਰ ਸੈਨਿਕ ਗੰਭੀਰ ਜ਼ਖਮੀ ਹੋ ਗਏ, ਜਦਕਿ ਸੈਨਿਕ ਬਲਜੀਤ ਸਿੰਘ ਦੀ ਇਸ ਹਾਦਸੇ ਦੇ ਵਿੱਚ ਸ਼ਹਾਦਤ ਹੋ ਗਈ ਹੈ। ਪਿੰਡ ਝੱਜ ਤੋਂ ਬਲਜੀਤ ਸਿੰਘ ਪੁੱਤਰ ਸੰਤੋਖ ਸਿੰਘ ਸਾਲ 2014 ਦੇ ਵਿੱਚ ਭਾਰਤੀ ਫੌਜ ਦੀ ਦੋ ਪੈਰਾ ਦੇ ਵਿੱਚ ਭਰਤੀ ਹੋਇਆ ਸੀ, ਜੋ ਇਸ ਸਮੇਂ ਜੰਮੂ ਕਸ਼ਮੀਰ ਦੇ ਰਾਜੌਰੀ ਜ਼ਿਲ੍ਹੇ ਦੇ ਵਿੱਚ ਡਿਊਟੀ ਉੱਤੇ ਤੈਨਾਤ ਸੀ। ਪਰਿਵਾਰਕ ਮੈਂਬਰਾਂ ਨੇ ਫੌਜ ਦੇ ਅਧਿਕਾਰੀਆਂ ਦੇ ਹਵਾਲੇ ਤੋਂ ਸੂਚਨਾ ਦੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਸੈਨਿਕ ਬਲਜੀਤ ਸਿੰਘ ਸਪੈਸ਼ਲ ਫੋਰਸ ਦੀ ਟੁਕੜੀ ਦਾ ਹਿੱਸਾ ਸੀ, ਜੋ PMKG gun ਉੱਤੇ ਤੈਨਾਤ ਸੀ। ਜਦੋਂ ਫੌਜ ਦੇ ਅਧਿਕਾਰੀ ਮੰਗਲਵਾਰ ਨੂੰ ਦੁਸ਼ਮਣਾਂ ਦੀ ਗਤੀਵਿਧੀਆਂ ਦਾ ਪਤਾ ਚੱਲਣ ਤੇ ਦੋ ਗੱਡੀਆਂ ਦੇ ਵਿੱਚ ਰਵਾਨਾ ਹੋਏ, ਤਾਂ ਇਸ ਦੌਰਾਨ ਦੁਸ਼ਮਣਾਂ ਦਾ ਸਾਹਮਣਾ ਕਰਨ ਸਮੇਂ ਫੌਜ ਦੀ ਕਾਰਮਦਾ ਗੱਡੀ ਘੁੰਮਣ ਸਮੇਂ ਅਚਾਨਕ ਮੰਜਾ ਕੋਟੇ ਖੇਤਰ ਲਾਗੇ 200 ਫੁੱਟ ਗਹਿਰੀ ਖਾਈ ਦੇ ਵਿੱਚ ਡਿੱਗ ਗਈ। ਇਸ ਦੌਰਾਨ ਉਕਤ ਗੱਡੀ ਦੇ ਵਿੱਚ ਸਵਾਰ ਚਾਰ ਸੈਨਿਕਾਂ ਦੇ ਗੰਭੀਰ ਸੱਟਾਂ ਲੱਗੀਆਂ, ਜਦੋਂ ਕਿ ਲਾਂਸ ਨਾਇਕ ਬਲਜੀਤ ਸਿੰਘ ਸ਼ਹੀਦ ਹੋ ਗਏ ਹਨ। ਦੱਸਣਯੋਗ ਹੈ ਕਿ ਉਕਤ ਜਵਾਨ ਕਰੀਬ 10 ਸਾਲ ਪਹਿਲਾਂ ਭਾਰਤੀ ਫੌਜ ਦੇ ਵਿੱਚ ਭਰਤੀ ਹੋਇਆ ਸੀ। ਸੈਨਿਕ ਕਰੀਬ ਮਹੀਨਾ ਪਹਿਲਾਂ ਹੀ ਛੁੱਟੀ ਕੱਟ ਕੇ ਵਾਪਸ ਡਿਊਟੀ ਉੱਤੇ ਗਿਆ ਸੀ ਤੇ ਸੈਨਿਕ ਦਾ ਕਰੀਬ 1 ਸਾਲ ਪਹਿਲਾਂ ਹੀ ਵਿਆਹ ਹੋਇਆ ਸੀ। ਸੈਨਿਕ ਦੀ ਸ਼ਹਾਦਤ ਦੀ ਖਬਰ ਸੁਣ ਕੇ ਇਲਾਕੇ ਦੇ ਵਿੱਚ ਗਮਗੀਨ ਮਾਹੌਲ ਪਾਇਆ ਜਾ ਰਿਹਾ ਹੈ ਤੇ ਅੱਜ ਸ਼ਹੀਦ ਦਾ ਪਾਰਥਿਕ ਸਰੀਰ ਉਸਦੇ ਜੱਦੀ ਪਿੰਡ ਝੱਜ ਵਿਖੇ ਪਹੁੰਚਿਆ। ਸ਼ਹੀਦ ਬਲਜੀਤ ਦੀ ਅੰਤਿਮ ਯਾਤਰਾ ਦਾ ਕਾਫਿਲਾ ਥਾਣਾ nurpurbedi ਤੋਂ ਸਵੇਰੇ 8 ਵਜੇ ਨਿਕਲਿਆ ਤੇ ਲੰਬੇ ਕਾਫਿਲੇ ਦੇ ਰੂਪ ਦੇ ਵਿੱਚ ਉਸਦੇ ਜੱਦੀ ਪਿੰਡ ਝੱਜ ਵਿਖੇ ਪਹੁੰਚਿਆ, ਜਿੱਥੇ ਫੌਜ ਦੇ ਜਵਾਨਾਂ ਵੱਲੋਂ ਉਸ ਨੂੰ ਰਾਸ਼ਟਰੀ ਸਨਮਾਨ ਦੇ ਨਾਲ ਵਿਦਾਈ ਦਿੱਤੀ ਗਈ। ਇਸ ਮੌਕੇ ਹਲਕੇ ਦੇ ਹਜ਼ਾਰਾਂ ਹੀ ਲੋਕ ਮੌਕੇ ਉੱਤੇ ਮੌਜੂਦ ਸਨ। ਸ਼੍ਰੀ anandpursahib ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਬਹੁਤ ਵਧੀਆ ਸੁਭਾਅ ਸੀਗਾ ਜੀ। ਬਹੁਤ ਦੁਖਦਾਈ ਜਿਹੜੀ ਖਬਰ ਆ ਉਹ ਸਾਡੇ ਪਿੰਡ ਲਈ ਬਹੁਤ ਮਾੜਾ ਹੋਇਆ। ਬਹੁਤ ਗਰੀਬ ਪਰਿਵਾਰ ਤੋਂ ਉੱਠ ਕੇ ਮੁੰਡਾ ਇਹ ਆਪਣੇ ਲੈਵਲ 'ਤੇ ਵਧੀਆ ਬਣਿਆ ਸੀ। ਬਹੁਤ ਮੁੰਡੇ ਦਾ ਸੁਭਾਅ ਅੱਛਾ ਸੀ, ਸਾਰਿਆਂ ਨਾਲ ਮਿਲਵਰਤਨ ਸੀ। ਬਹੁਤ ਸਾਰੇ ਪਿੰਡ ਨੂੰ, ਬਹੁਤ ਸਾਰਾ ਪਿੰਡ ਪੂਰੇ ਅਫਸੋਸ 'ਚ ਹੈ ਅਤੇ ਪਰਮਾਤਮਾ ਉਹਦੀ ਰੂਹ ਨੂੰ ਸ਼ਾਂਤੀ ਬਖਸ਼ੇ। ਅਸੀਂ ਤਾਂ ਇਹੀ ਕਹਿ ਸਕਦੇ ਹਾਂ ਹੁਣ। ਤੇ
ਆਪਣੀ ਪੰਜਾਬ ਸਰਕਾਰ ਕੋਲੋਂ ਵੀ ਕੁਛ ਕੁ ਮੰਗ ਕਰੋਗੇ ਪਰਿਵਾਰ ਦੇ ਲਈ?
ਪੰਜਾਬ ਸਰਕਾਰ ਨੂੰ ਇਹ ਵੀ ਚਲੋ ਜੋ ਪੰਜਾਬ ਸਰਕਾਰ ਦੇ ਰੂਲ ਹੈ, ਉਹਨਾਂ ਮੁਤਾਬਕ ਇਹਨਾਂ ਨੂੰ ਏਡ ਵਗੈਰਾ ਦਿੱਤੀ ਜਾਵੇ। ਜੇ ਕਿਸੇ ਦੀ ਨੌਕਰੀ ਦਾ, ਛੋਟਾ ਬ੍ਰਦਰ ਵੀ ਹੈ ਉਹਦਾ, ਤੇ ਉਹਨੂੰ ਬ੍ਰਦਰ ਨੂੰ ਵੀ ਕਿਸੇ ਐਡਜਸਟ ਕੀਤਾ ਜਾਵੇ। ਪੰਜਾਬ ਸਰਕਾਰ ਨੂੰ ਸਾਡੀ ਇਹੀ ਅਪੀਲ ਹੈ।
ਇਹ ਜਿਹੜਾ ਮੁੰਡਾ ਸ਼ਹੀਦ ਹੋਇਆ, ਬਹੁਤ ਵਧੀਆ ਮੁੰਡਾ ਸੀ। 10ਵੀਂ ਪਲੱਸ 2 ਕਰਕੇ ਜਦੇ ਭਰਤੀ ਹੋ ਗਿਆ। ਗਰੀਬ ਪਰਿਵਾਰ, ਬਹੁਤ ਗਰੀਬ ਪਰਿਵਾਰ ਬੰਦਾ ਸੀ, ਪਰ ਮਹਾਰਾਜ ਨੇ ਇੰਨੀ ਕਰੋਪੀ ਕਰਤੀ, ਪਰ ਸਾਨੂੰ ਮਾਣ ਵੀ ਹੈ ਕਿ ਸਾਡਾ ਸ਼ਹੀਦ ਹੋਇਆ। ਬਹੁਤ ਗਰੀਬ ਤਾਂ, ਹਜੇ 8 ਮਹੀਨੇ ਹੋ ਗਏ ਪਿਤਾ ਮਰਿਆ ਤੇ ਹੁਣ ਇਹਨੇ ਕੋਠੀ ਪਾਈ ਹੈ ਤੇ 1.5 ਸਾਲ ਸਿਰਫ ਵਿਆਹ ਨੂੰ ਹੋਇਆ। ਬਹੁਤ ਅਫਸੋਸ ਦੀ ਗੱਲ ਹੈ, ਪਰ ਸਾਡੇ ਪਿੰਡ ਨੂੰ ਮਾਣ ਵੀ ਹੈ ਕਿ ਸਾਡੇ ਪਿੰਡ ਦੇ ਜਿਹੜੇ ਪਹਿਲਾਂ ਵੀ ਇੱਕ ਸ਼ਹੀਦ ਹੋਇਆ ਤੇ ਦੂਜਾ ਵੀ ਸ਼ਹੀਦ ਹੋਇਆ। ਤੇ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਪਰਮਾਤਮਾ ਬਲ ਬਖਸ਼ੇ ਪਰਿਵਾਰ ਨੂੰ, ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਔਰ ਭਾਣਾ ਮੰਨਣ ਦਾ ਬਲ ਬਖਸ਼ੇ ਘਰਦਿਆਂ ਨੂੰ, ਤਾਂ ਕਿ ਜੇ ਉਹਦਾ ਪਰਿਵਾਰ ਹੈ ਜਿਹੜਾ ਵਧੀਆ ਔਰ ਠੀਕ ਜਾ ਰਿਹਾ। ਛੋਟਾ ਮੁੰਡਾ ਜਿਹੜਾ ਉਹ ਪਾਠ ਕਰਕੇ ਜਿਹੜਾ ਘਰ ਦਾ ਗੁਜ਼ਾਰਾ ਹੁਣ ਚੱਲਦਾ ਹੈ। ਸੋ ਮੈਂ ਤਾਂ ਇਹੀ ਗੱਲ ਕਹੂੰਗਾ ਕੋਈ ਪਿੰਡ ਨੂੰ ਮਾਣ ਹੈ, ਪਰ ਅਫਸੋਸ ਵੀ ਬੜਾ ਕਿ ਮੁੰਡੇ ਨੇ ਗਰੀਬੀ ਦਾ ਵਿੱਚ ਉੱਠ ਕੇ ਆਪਣਾ ਜਿਹੜਾ ਹੈ ਨੌਕਰੀ 'ਚ ਮਿਲਿਆ, ਕਿਸੇ ਦੀ ਕੋਈ ਸਿਫਾਰਸ਼ ਨਹੀਂ। ਅਫਸੋਸ ਇਸ ਗੱਲ ਦਾ ਕਿ ਜਿਹੜੀ ਕੁੜੀ ਹੈ ਵਿਆਹੀ ਹੈ, ਉਹ ਹਜੇ ਪੜ੍ਹਦੀ ਹੈ। ਬੜੇ ਅਫਸੋਸ ਦੀ ਗੱਲ ਹੈ ਕਿ ਕੁੜੀ ਦੀ ਜਿਹੜੀ ਉਮਰ ਹੈ ਉਹ ਸਿਰਫ 20-21 ਸਾਲ ਦੀ ਹੈ।
ਸਰਕਾਰ ਕੋਲੋਂ ਕੀ ਮੰਗ ਕਰੋਗੇ ਪਰਿਵਾਰ ਲਈ ਜਿੱਦਾਂ ਹੁਣ ਗੁਜ਼ਾਰਾ ਔਖਾ ਹੋ?
ਸਰਕਾਰ ਕੋਲੋਂ ਮੰਗ ਕਰਾਂਗੇ ਕਿ ਅਸੀਂ ਮੁੰਡੇ ਨੂੰ ਕੋਈ ਨਾ ਕੋਈ ਜਿਹੜੀ ਨੌਕਰੀ ਹੈ ਕੁੜੀ ਨੂੰ ਦਿੱਤੀ ਜਾਵੇ ਤੇ ਪਰਿਵਾਰ ਦੀ ਜਿਹੜੀ ਹੈ ਹੈਲਪ ਵੱਧ ਤੋਂ ਵੱਧ ਕੀਤੀ ਜਾਵੇ।
ਬਹੁਤ ਹੀ ਦੁਖਦਾਈ ਖਬਰ ਹੈ ਸਾਡੇ ਇਲਾਕੇ 'ਚ। ਬਹੁਤ ਦੁੱਖ ਹੈ ਇਲਾਕੇ ਨੂੰ, ਪੂਰਾ ਇਲਾਕਾ ਅੱਜ ਇੱਥੇ ਆਇਆ ਹੈ। ਜਿਹੜਾ ਸਾਡਾ ਛੋਟਾ ਭਰਾ ਬਲਜੀਤ ਸਿੰਘ, ਸਰਦਾਰ ਬਲਜੀਤ ਸਿੰਘ ਸ਼ਹੀਦ ਹੋਇਆ ਹੈ। ਉਹ ਸ਼ਹੀਦਾਂ ਦਾ ਕੌਮ ਨੂੰ ਫਿਕਰ ਵੀ ਹੁੰਦਾ ਹੈ, ਬਹੁਤ ਫਕਰ ਵੀ ਹੁੰਦਾ ਹੈ, ਪਰ ਘਾਟਾ ਬਹੁਤ ਇਸ ਇਲਾਕੇ ਨੂੰ, ਇਸ ਪਿੰਡ ਨੂੰ। ਇੱਕ ਸਾਡਾ ਨੌਜਵਾਨ ਸ਼ਹੀਦ ਹੋ ਗਿਆ ਹੈ ਰਜੌਰੀ ਵਿੱਚ, ਜਿਹੜਾ ਜੰਮੂ ਕਸ਼ਮੀਰ ਦੇ ਏਰੀਏ ਵਿੱਚ। ਮੈਂ ਤਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਜਿਹੜਾ ਸਾਡਾ ਛੋਟਾ ਭਰਾ ਹੈ, ਸਾਨੂੰ ਵਿਛੋੜਾ ਦੇ ਕੇ ਚਲ ਗਿਆ ਹੈ, ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ ਤੇ ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ ਤੇ ਪਰਿਵਾਰ ਨੂੰ ਤਕੜਾ ਕਰੀਂ। ਪਰਿਵਾਰ ਅੱਜ ਆਪਣਾ ਜਾਂਦਾ ਜਾਂਦਾ ਜਿਹੜਾ ਜ਼ਿੰਦਗੀ ਹੈ, ਉਹ ਸ਼ਹੀਦਾਂ ਦੇ ਨਾਂ ਵਿੱਚ ਗਿਣਾ ਕੇ ਗਿਆ ਹੈ। ਕੌਮ ਦੇ ਲਈ, ਸਾਡੀ ਇਲਾਕੇ ਦੇ ਲਈ, ਪੰਜਾਬ ਦੇ ਲਈ, ropar ਜ਼ਿਲ੍ਹੇ ਦੇ ਲਈ, ਨੂਰਪੁਰ ਲਈ ਸ਼ਹੀਦੀ ਦੇ ਕੇ ਗਿਆ ਹੈ। ਇਸ ਕਰਕੇ ਮੈਂ ਉਹਨੂੰ ਪ੍ਰਣਾਮ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਰੇ ਇਲਾਕੇ ਵਾਸਤੇ, ਪਰਿਵਾਰ ਵਾਸਤੇ ਬੜੀ ਦੁਖਦਾਈ ਘਟਨਾ ਕਿ ਸਿਰਫ 29 ਸਾਲ ਦਾ ਸਾਡਾ ਨੌਜਵਾਨ ਭਾਰਤੀ ਫੌਜ ਦੇ ਵਿੱਚ ਸੇਵਾਵਾਂ ਨਿਭਾਉਂਦਾ ਹੋਇਆ ਅੱਜ ਦੇਸ਼ ਦੇ ਲਈ ਸ਼ਹੀਦ ਹੋ ਗਿਆ। ਸੋ ਪਹਿਲਾਂ ਵੀ ਸਾਡੇ ਇਲਾਕੇ ਦੇ ਕਈ ਜਿਹੜੇ ਨੌਜਵਾਨ ਹੈ ਉਹ ਸ਼ਹੀਦ ਹੋਏ ਨੇ। ਸੋ ਵਾਹਿਗੁਰੂ ਪਰਮਾਤਮਾ ਦੇ ਅੱਗੇ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਇਹ ਜਿਹੜਾ ਬਾਰਡਰਾਂ ਦੇ ਉੱਪਰ ਕੋਈ ਇੱਦਾਂ ਦਾ ਮਾਹੌਲ ਬਣੇ ਕਿ ਹੋਰ ਮਾਵਾਂ ਦੇ ਪੁੱਤ ਆਪਣੀ ਜਾਨ ਨਾ ਗਵਾਉਣ।
ਸਰ, ਪਰਿਵਾਰ ਲਈ ਤੁਸੀਂ ਪੰਜਾਬ ਸਰਕਾਰ ਵੱਲੋਂ
ਗੌਰਮੈਂਟ ਦੀ ਵੈਸੇ ਤਾਂ ਜਿਹੜਾ ਪਰਿਵਾਰ ਦਾ ਘਾਟਾ ਕਿਸੇ ਵੀ ਕੀਮਤ 'ਤੇ ਉਹ ਪੂਰਾ ਨਹੀਂ ਕੀਤਾ ਜਾ ਸਕਦਾ, ਨਾ ਕਿਸੇ ਵੀ ਤਰ੍ਹਾਂ ਨੂੰ ਤੋਲਿਆ ਜਾ ਸਕਦਾ, ਪਰ ਗੌਰਮੈਂਟ ਦੀ ਪਾਲਿਸੀ ਮੁਤਾਬਕ ਇਹ ਜਿਹੜੀ ਵੀ ਸਪੋਰਟ ਹੈ ਉਹ ਕੀਤੀ ਜਾਏਗੀ।